ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਮੈਂ ਬਿਆਨ ਸੁਣ ਰਹੀ ਸੀ, ਉਹਨਾਂ ਨੇ ਮਾਫੀ ਵੀ ਮੰਗੀ। ਉਹ ਕਹਿੰਦੇ ਕਿ ਆਊਟ ਆਫ ਕੰਟੈਕਸਟ ਇਹ ਗੱਲ ਜਿਹੜੀ ਕਹਾਣੀ ਘੜੀ ਜਾ ਰਹੀ ਹੈ, ਮੇਰਾ ਇਰਾਦਾ ਇਹ ਨਹੀਂ ਸੀ ਕਹਿਣ ਦਾ।
He is a child, ਉਹ ਬੱਚਾ ਹੈ, ਖਿਡੌਣਿਆਂ ਨਾਲ ਖੇਡਦਾ, ਉਹ ਪਾਰਟੀ ਚਲਾਉਂਦਾ। ਅੱਜ ਵੀ ਬੜੇ ਜ਼ੋਰ ਜ਼ੋਰ ਨਾਲ ਬੋਲ ਰਿਹਾ, ਉਹਨੂੰ ਨਹੀਂ ਪਤਾ ਕਿਹੜੀ ਗੱਲ ਕਹਿਣੀ, ਕਿਹੜੀ ਗੱਲ। ਮੈਨੂੰ ਪਤਾ, ਆਈ ਨੋ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਮੈਨੂੰ ਪਤਾ ਮੈਂ ਗੱਲ ਕਿਹੜੀ ਕਹਿਣੀ ਹੈ। ਮੈਂ ਆਪਣੀ ਫੀਲਿੰਗਸ ਨੂੰ ਕੰਟਰੋਲ 'ਚ ਰੱਖ ਕੇ ਤੁਹਾਡੇ ਨਾਲ ਗੱਲ ਕਰ ਰਿਹਾ। ਮੈਂ ਹੋਰ ਵੀ ਗੱਲਾਂ ਕਹਿ ਸਕਦਾ ਕਿ ਰਾਜਾ ਵੜਿੰਗ ਇੱਕ ਅੱਛਾ ਆਦਮੀ, ਅੱਛੀ ਪਰਸਨੈਲਿਟੀ ਵਾਲਾ ਬੰਦਾ ਜਿਹੜਾ ਹੋਵੇ, ਉਹ ਇਹ ਗੱਲ ਕਿ ਇੱਕ ਕਾਲੇ ਰੰਗ ਦਾ ਮਜਬੀ ਕਾਸਟ ਉੱਤੇ ਕਰਨੀ ਹੈ ਜੀ, ਕਾਲਾ ਰੰਗ, ਪੱਠੇ ਵੱਢਦਾ, ਪੱਠੇ ਕੁਤਰਦਾ, ਇਸ ਤਰ੍ਹਾਂ ਕਰਦਾ, ਕਾਂਗਰਸ ਨੇ ਜੀ ਕੀਤਾ, ਕੋਈ ਕਾਂਗਰਸ ਨੇ ਕੋਈ ਰਿਆਇਤ ਦਿੱਤੀ ਸਾਹਿਬ ਬੂਟਾ ਸਿੰਘ?
ਸੁਣਿਆ ਬੂਟਾ ਸਿੰਘ ਦਾ? ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ। ਕਾਲਾ ਰੰਗ ਹੁੰਦਾ ਸੀ ਜਮਾਂ ਕਾਲਾ, ਕਾਲਾ ਰੰਗ ਹੁੰਦਾ ਸੀ ਜਮਾਂ ਕਾਲਾ। ਪੱਠੇ ਪਾਉਂਦਾ ਸੀ ਪੱਠੇ, ਪੱਠੇ ਪਾਉਂਦਾ ਸੀ ਪੱਠੇ।
ਸਭ ਜਿਸ ਤਰੀਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਬਿਆਨ ਦਿੰਦੇ ਨੇ, ਉਹਨਾਂ ਦੇ ਵੱਲੋਂ ਉਹਨਾਂ ਦੇ ਰੰਗ ਰੂਪ ਨੂੰ ਲੈ ਕੇ ਕਿਹਾ ਗਿਆ, ਮਜ਼ਹਬੀ ਸਿੱਖ ਕਿਹਾ, ਹੋਰ ਵੀ ਉਹਨਾਂ ਦੇ ਵੱਲੋਂ ਕਈ ਸ਼ਬਦਾਂ ਦਾ ਇਸਤੇਮਾਲ ਕੀਤਾ। ਜਿਸ ਤਰੀਕੇ ਉਹ ਗੱਲ ਕਰ ਰਹੇ ਸੀਗੇ, ਪਹਿਲਾਂ ਉਹ ਗਿਆਨੀ ਜੈਲ ਸਿੰਘ ਦੀ ਗੱਲ ਕਰਦੇ ਨੇ, ਤੁਹਾਨੂੰ ਕੀ ਲੱਗਦਾ ਹੈ, ਸੋਚ ਸਮਝ ਕੇ ਬਿਆਨ ਦਿੱਤਾ ਗਿਆ ਜਾਂ ਆਊਟ ਆਫ ਕੰਟੈਕਸਟ ਉਹਨਾਂ ਦੇ ਕੋਲੋਂ ਇਸ ਤਰੀਕੇ ਦਾ ਬਿਆਨ ਦਿੱਤਾ ਗਿਆ ਸੀ?
ਦੋ ਉਹਦੇ ਕੋਲ ਡਿਗਰੀਆਂ ਨੇ, ਬੀਏ ਆਨਰਸ ਹੈ, ਐਮਏ ਆਨਰਸ ਹੈਗੀ ਆ। ਦੇਖੋ, ਉਸ ਬੰਦੇ ਨੇ, ਮੈਂ ਸਾਰਾ ਸ਼ਾਰਟ 'ਚ ਕਰਦਾ ਥੋੜਾ, ਕਿ ਅੱਠ ਇਲੈਕਸ਼ਨ ਜਿੱਤੇ ਨੇ ਉਹਨੇ ਬੰਦੇ, 62 ਅਪ ਟੂ ਅਗੇਨ।
ਅੱਛਾ ਮਾਨ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਦੇ ਵਿੱਚ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਭੇਦਭਾਵ ਹੁੰਦਾ ਆ, ਵਿਤਕਰਾ ਹੁੰਦਾ ਆ।
Why not in Congress? Why others? ਕਿਉਂ ਨਹੀਂ ਹੁੰਦਾ? ਅਰੇ ਸਾਰੇ ਹੀ ਕਰਦੇ ਨੇ, ਇਹ ਮੈਂਟੈਲਿਟੀ ਹੈ ਸਾਹਿਬ। ਇਹ ਤਾਂ ਤੁਸੀਂ ਛੱਡੋ, ਲੀਵ ਦੀ ਮੈਟਰ, ਕਰਦੇ ਨੇ ਸਾਰੇ। ਜਦੋਂ ਉਹਨੂੰ ਪਤਾ ਲੱਗਦਾ ਹੈ ਕਿ ਇਹ ਚੌਥਾ ਪੌੜਾ ਹੈ, ਇਹ ਦਲਿਤ ਹੈਗਾ, ਤੇ ਫਿਰ ਕਰਦੇ ਨੇ। ਵੈਸੇ ਜੋ ਮੈਂ ਪੜ੍ਹਿਆ ਹੈ, ਦਲਿਤ ਸ਼ਬਦ ਦਾ ਮਤਲਬ ਛੋਟਾ, ਜਿਹੜੇ ਹੱਥੀਂ ਕੰਮ ਕਰਦੇ ਨੇ, they are all Dalit. They treat me, they treat my caste. He says Mazhabi Sikh and Valmik. ਤੇ ਪੰਚੋ ਨੇ ਅਧਰਮੀ ਤੇ ਰਾਮਦਾਸੀਆ ਸਿੱਖ ਵੀ ਕੀਤੇ ਸਾਰੇ। ਹੁਣ ਸਾਰੇ ਅਸੀਂ ਦੁਖੀ ਹਾਂ। ਸਾਰੇ ਦੁਖੀ ਹਾਂ। ਕੀ ਕਾਹਦਾ ਰਾਏ, ਕੀ ਫੈਸਲਾ, ਕਾਹਦੀ ਬਾਤ? ਪੱਗ ਲਾਹ ਕੇ, ਸਿਰ ਵੱਢ ਕੇ ਇਹਨੂੰ ਕਹੇ ਮੈਂ ਮਾਫੀ ਮੰਗਦਾ ਜੀ। ਮੇਰੀ ਪੱਗ ਪੈਰਾਂ 'ਚ ਰੋਲ ਕੇ ਚੰਗੀ ਤਰ੍ਹਾਂ ਨੂੰ ਪਾੜ ਕੇ ਸਿਰ ਤੇ ਰੱਖ ਦਿੱਤੀ, ਲਓ ਜੀ ਮੈਂ ਮਾਫ।
ਤੁਹਾਨੂੰ ਲੱਗਦਾ ਕਿ ਬੂਟਾ ਸਿੰਘ ਕਾਫੀ ਉੱਚੇ ਅਹੁਦਿਆਂ ਤੇ ਰਹਿ ਚੁੱਕੇ ਨੇ, ਹੈ ਨਾ? ਜਿਸ ਤਰੀਕੇ ਤੁਸੀਂ ਵੀ ਦੱਸਿਆ, ਤਾਂ ਅਸੀਂ ਵੀ ਜਾਣਦੇ ਹਾਂ ਕਿ ਕੇਂਦਰੀ ਗ੍ਰਹਿ ਮੰਤਰੀ ਵੀ ਉਹ ਰਹੇ ਨੇ। ਇਸ ਤਰੀਕੇ ਦੇ ਬਿਆਨਬਾਜ਼ੀ ਹੁੰਦੀ ਹੈ, ਤੁਹਾਨੂੰ ਲੱਗਦਾ ਕਿ ਅੱਜ ਦੀ ਪੀੜ੍ਹੀ ਉਹਨਾਂ ਦੇ ਜਿਹੜੇ ਕੰਮ ਨੇ ਉਹਨੂੰ ਭੁੱਲਦੀ ਜਾ ਰਹੀ ਹੈ ਜਾਂ ਫਿਰ ਉਹਨਾਂ ਨੂੰ ਓਨਾ ਜਿਹੜਾ ਮਾਨ ਨਹੀਂ ਦੇ ਰਹੀ?
ਨਹੀਂ, ਕਿਹਨੂੰ ਦੇ ਰਹੀ ਮਾਨ? ਬੂਟਾ ਸਿੰਘ ਨੂੰ? ਬੂਟਾ ਸਿੰਘ ਮਾਨ ਲਿਆ, ਬੂਟਾ ਸਿੰਘ ਲੈ ਰਿਹਾ ਮਾਨ। ਬੂਟਾ ਸਿੰਘ ਮਾਨ ਨਹੀਂ ਦੇ ਰਹੇ। ਇਹ ਕੌਣ ਹੁੰਦੇ? ਇਹ ਲੋਕ ਮਾਨ ਦੇਣ ਵਾਲੇ ਜਿਹੜੇ ਆ ਜੋ ਉਹਨੇ ਵਰਡਸ ਕਹੇ, I can't repeat. ਇਹ ਸ਼ੇਮਫੁਲ ਵਰਡ ਯਾਰ, ਜੋ
ਸਤਿ ਸ਼੍ਰੀ ਅਕਾਲ, RPD24 ਦੇਖ ਰਹੇ ਹੋ ਤੁਸੀਂ। ਤਰਨਤਾਰਨ ਚੋਣਾਂ ਦਾ ਅਖਾੜਾ ਪੂਰਾ ਭਖਿਆ ਹੋਇਆ ਹੈ, ਜ਼ਿਮਨੀ ਚੋਣ ਚੱਲ ਰਹੀ ਹੈ ਤੇ ਇਸ ਦੌਰਾਨ ਹਰ ਇੱਕ ਪਾਰਟੀ ਆਪੋ ਆਪਣੀ ਵਾਹ ਲਗਾ ਰਹੀ ਹੈ, ਬਿਆਨਬਾਜ਼ੀਆਂ ਕਰ ਰਹੀ ਹੈ ਤੇ ਇਸੇ ਹੀ ਦੌਰਾਨ ਇੱਕ ਬਿਆਨਬਾਜ਼ੀ ਅਜਿਹੀ ਹੋ ਜਾਂਦੀ ਹੈ ਜੋ ਕਾਂਗਰਸ ਪਾਰਟੀ ਨੂੰ ਵੀ ਮੁਸ਼ਕਲਾਂ ਦੇ ਵਿੱਚ ਪਾ ਰਹੀ ਹੈ, ਖਾਸ ਕਰ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਮੁਸ਼ਕਲਾਂ ਦੇ ਵਿੱਚ ਪਾ ਰਹੀ ਹੈ, ਕਿਉਂਕਿ ਜਿਹੜੇ ਗ੍ਰਹਿ ਮੰਤਰੀ ਨੇ, ਕੇਂਦਰੀ ਗ੍ਰਹਿ ਮੰਤਰੀ ਸਾਬਕਾ ਬੂਟਾ ਸਿੰਘ ਨੂੰ ਲੈ ਕੇ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਸੀ। ਉਸ ਬਿਆਨ ਨੂੰ ਲੈ ਕੇ ਵਿਵਾਦ ਲਗਾਤਾਰ ਭਖਦਾ ਜਾ ਰਿਹਾ ਹੈ। ਉਸ ਮਾਮਲੇ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਖਿਲਾਫ FIR ਵੀ ਹੋਈ ਹੈ, ਤਾਂ ਬੂਟਾ ਸਿੰਘ ਦੇ ਪਰਿਵਾਰ ਦੇ ਵਿੱਚ ਇਸ ਗੱਲ ਨੂੰ ਕਾਫੀ ਰੋਸ ਹੈ। ਸੁਭਾਵਿਕ ਜਿਹੀ ਗੱਲ ਹੈ ਕਿ ਕਾਫੀ ਵੱਡਾ ਅਹੁਦਾ ਸੀਗਾ, ਵੱਡੇ ਅਹੁਦਿਆਂ ਦੇ ਉੱਪਰ ਰਹਿ ਚੁੱਕੇ ਨੇ। ਇਸ ਤਰੀਕੇ ਦਾ ਬਿਆਨ ਜਦੋਂ ਆਉਂਦਾ ਹੈ ਤਾਂ ਪਰਿਵਾਰ ਦੇ ਵਿੱਚ ਰੋਹ ਜਿਹੜਾ ਉਹ ਨਜ਼ਰ ਆ ਰਿਹਾ ਤੇ ਉਹਨਾਂ ਦੇ ਹੀ ਪਰਿਵਾਰਿਕ ਮੈਂਬਰ ਮੇਰੇ ਨਾਲ ਮੌਜੂਦ ਹੈਗੇ ਨੇ, ਜੋਗਿੰਦਰ ਸਿੰਘ ਮਾਨ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ, ਜੋ ਕਿ ਸਾਬਕਾ ਮੰਤਰੀ ਰਹਿ ਚੁੱਕੇ ਨੇ। ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
Thank you. ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਮਾਨ ਸਾਹਿਬ, ਕਾਫੀ ਨੇੜਲਾ ਰਿਸ਼ਤਾ ਰਿਹਾ ਤੁਹਾਡਾ ਬੂਟਾ ਸਿੰਘ ਹੋਰਾਂ ਦੇ ਨਾਲ, ਤੁਹਾਡੇ ਮਾਮਾ ਜੀ ਸੀਗੇ। ਸਭ ਤੋਂ ਪਹਿਲਾਂ ਤੇ ਮੈਂ ਇਹੀ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ ਕਿ ਕਿਸ ਤਰੀਕੇ ਦਾ ਤੁਹਾਡਾ ਆਪਣਾ ਰਿਸ਼ਤਾ ਸੀ ਬੂਟਾ ਸਿੰਘ ਹੋਰਾਂ ਦੇ ਨਾਲ, ਤਾਂ ਕਿਵੇਂ ਨੇੜਤਾ ਉਹਨਾਂ ਦੀ ਤੁਹਾਡੇ ਨਾਲ ਸੀਗੀ। ਦੂਸਰਾ ਮੈਂ ਇਹ ਵੀ ਜਾਣਨਾ ਚਾਹਾਂਗੀ ਕਿ ਜਦੋਂ ਇਸ ਤਰੀਕੇ ਦਾ ਬਿਆਨ ਆਉਂਦਾ ਹੈ, ਪਰਿਵਾਰ ਨਿੱਜੀ ਤੌਰ ਤੇ ਇਸ ਨੂੰ ਕਿਵੇਂ ਵੇਖ ਰਿਹਾ ਹੈ?
ਸਰ, ਬੂਟਾ ਸਿੰਘ ਨਾਲ ਨੇੜਤਾ ਮੇਰੀ, ਕਿਉਂਕਿ ਮੇਰੇ ਪਰਿਵਾਰ ਦੇ ਵਿੱਚ ਜਿਹੜੀ ਕਿ ਮੈਂ ਸ਼ੁਰੂ ਤੋਂ, ਬਚਪਨ ਤੋਂ ਜਦੋਂ ਦੀ ਮੈਨੂੰ ਥੋੜ੍ਹੀ ਅਵੇਕਨਿੰਗ ਹੈਗੀ ਆ, ਆਮ ਗਾਟ ਸਮਥਿੰਗ ਰੈਵੋਲੂਸ਼ਨਰੀ ਮੇਰੇ ਵਿਚਾਰ ਸਨ। ਆਪਣੇ ਬ੍ਰਦਰਜ਼, ਜੋ ਮੇਰੀ ਫੈਮਿਲੀ ਸੀ, ਉਹਦੇ ਵਿੱਚ ਮੈਂ ਐਜੀਟੇਟ ਕਰਦਾ ਸੀ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਗੱਲਾਂ ਟੋਲਰੇਟ ਨਾ ਹੋਣ, ਮੈਂ ਉਹਨਾਂ ਦੀ ਅਗੇਂਸਟ ਕਰਦਾ ਸੀ। ਮਦਰ ਮੇਰੀ ਕੁੱਟ, ਸਾਰਾ ਕੁਛ, ਮੈਨੂੰ ਝਗੜਾ ਸਾਰਾ ਦਿਨ। ਤੇ ਇਸ ਤੱਕ ਵੀ ਯਾਦ ਹੈ ਕਿ ਸਾਡੇ ਲਾਗੇ ਇੱਕ ਡਰਾਈ ਖੂਹ ਸੀ, ਮੈਨੂੰ ਉਹ 'ਚ ਦੋ ਵਾਰੀ ਲਮਕਾਇਆ ਗਿਆ। ਸਰਦਾਰ ਬੂਟਾ ਸਿੰਘ ਨੇ ਵੀ ਮੈਨੂੰ ਲਮਕਾਇਆ ਐਜ਼ ਅ ਪਨਿਸ਼ਮੈਂਟ। ਹੋਰ ਬਹੁਤ ਸਾਰੀਆਂ ਗੱਲਾਂ, ਮੈਨੂੰ ਫਿਜ਼ੀਕਲੀ ਟੌਰਚਰ ਕਰਨ ਦੀ ਕੋਸ਼ਿਸ਼ ਰਹੀ ਕਿ ਇਹ ਬੰਦਾ ਬਣ ਜੇ। ਸੀਗਾ ਤਾਂ ਮੈਂ ਬੰਦਾ ਹੀ, ਪਰ ਮੇਰੇ ਮਨ 'ਚ ਕੋਈ ਆਈਡੀਆ ਕੁਦਰਤ ਵੱਲੋਂ, ਜਿਸ ਤਰ੍ਹਾਂ ਪਰਮਾਤਮਾ ਵੱਲੋਂ ਕੁਛ ਆਉਂਦਾ ਸੀ, I want change, ਕਿ ਇਹ ਗੱਲ ਨਹੀਂ ਹੋਣੀ ਚਾਹੀਦੀ, ਇਹ ਗੱਲ ਹੋਣੀ ਚਾਹੀਦੀ। ਆਪਣੇ ਭਰਾਵਾਂ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਸੀ ਜਿਹਨੂੰ ਮੈਂ ਰਿਜੈਕਟ ਕਰ ਦਿੰਦਾ ਸੀ। ਮੈਨੂੰ ਇਹ ਯਾਦ ਹੈ ਕਿ ਮੇਰਾ ਇੱਕ ਬ੍ਰਦਰ ਸੀ, ਉਹ ਪੜ੍ਹਦਾ ਨਹੀਂ ਸੀ, ਮੈਂ ਉਹਦੀ ਕਾਪੀ ਪਾੜ ਦਿੱਤੀ ਵੀ ਤੁਸੀਂ ਇਹਨੂੰ why you waste time. ਬੂਟਾ ਸਿੰਘ ਹੋਣਾਂ ਨਾਲ ਜਦੋਂ ਇਹ ਆਉਂਦੇ ਹੁੰਦੇ ਸੀ, ਜਿਹੜਾ ਪਿੰਡ ਸਾਡਾ ਗਿੱਲਵਾਲ ਕਲੋਨੀ, ਕਲੋਨੀ ਨਹੀਂ, ਪਿੰਡ ਹੈ, ਗੌਰਮੈਂਟ ਨੇ ਜ਼ਮੀਨ ਦਿੱਤੀ ਹੈ। ਤੇ ਜਦੋਂ ਸਵੇਰੇ ਰੇਲ ਤੇ ਆਉਂਦੇ ਹੁੰਦੇ ਸੀ ਤੇ ਮੈਂ ਸੜਕ ਤੇ ਖੜ੍ਹੇ ਹੁੰਦੇ, ਜਦੋਂ ਬਾਹਰ ਬਾਥਰੂਮਸ ਵਗੈਰਾ ਜਾਂਦੇ ਸੀ ਕਿਤੇ, ਤੇ ਉਹ ਇਹ ਟ੍ਰੇਨ ਦੇ ਦਰਵਾਜ਼ੇ 'ਚ ਖੜ੍ਹੇ ਹੁੰਦੇ ਸੀ ਤੇ ਮੈਂ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਰਨਾ। Then ਉੱਥੋਂ ਫਿਰ ਅੱਧੇ ਘੰਟੇ ਬਾਅਦ ਉਹ ਆ ਜਾਂਦੇ ਸੀ, ਘਰ ਆ ਜਾਂਦੇ ਸੀ, ਉਸ ਤੋਂ ਬਾਅਦ ਮੈਂ ਉਹਨਾਂ ਦੇ ਨਾਲ ਹੀ ਸਾਰਾ ਕੁਝ।
ਤੋ ਮੈਨੂੰ ਜਿਹੜੀ ਸਡਨਲੀ ਸਭ ਤੋਂ ਵੱਡੀ ਗੱਲ ਜਿਹੜੀ ਹੈ, ਮੈਂ ਤੁਹਾਨੂੰ ਇਹ ਗੱਲ ਮੈਨੂੰ ਯਾਦ ਨਹੀਂ, 82 ਚ ਮੇਰੀ ਸਿਸਟਰ ਦੀ ਸ਼ਾਦੀ ਸੀ। ਛੋਟੀ ਸਿਸਟਰ ਸ਼ਾਦੀ ਹੋਈ ਜੋ ਬ੍ਰਿਜਪਿੰਦਰ ਸਿੰਘ ਲਾਲੀ, he known as a Sir Buta Singh. ਅਸੀਂ ਉੱਥੇ ਕੰਗਾਂ ਜ਼ਮੀਨ ਲਈ ਸੀ, ਗਵਰਨਮੈਂਟ ਨੇ ਸਰਪਲਸ ਜ਼ਮੀਨ ਦੀ ਬੋਲੀ ਹੋਈ ਸੀ ਉਦੋਂ। ਉਦੋਂ ਉਹਨਾਂ ਨੇ ਕਿਹਾ ਸੀ, ਮੈਨੂੰ ਉਹ ਗੱਲ ਯਾਦ, ਮੈਂ ਇੱਕ ਦਿਨ ਉਹਨੂੰ ਵਿਸ਼ਿੰਗ ਵੀ ਦਿੱਤੀ ਦੁਬਾਰਾ ਵੀ ਤੁਸੀਂ ਇਹ ਗੱਲ ਕਹੀ, ਤੁਹਾਡੀ ਪੂਰੀ ਹੋ ਗਈ ਕਿ ਬੂਟਾ ਸਿੰਘ ਜੀ, ਤੁਹਾਡੇ ਤੋਂ ਬਾਅਦ ਤੁਹਾਡਾ ਬੇਟਾ ਹੈ ਜੋਗਿੰਦਰ, ਜਿਹੜਾ ਇਹ ਪੋਲਿਟਿਕਸ ਨੂੰ ਸਾਂਭੇਗਾ, ਇਹ ਸੇਵਾ ਕਰੇਗਾ ਪਬਲਿਕ। ਇਸ ਮੇਰੀ ਮੈਮਰੀ ਫਾਰ ਮੀ। ਤੋ ਇਸ ਤਰ੍ਹਾਂ ਇਹ ਜਦੋਂ ਗੱਲ ਹੋਈ ਹੈ, actually I deeply interested in the Sikhism ਸ਼ੁਰੂ ਤੋਂ। ਔਰ ਮੈਨੂੰ ਬੜੀਆਂ ਅਸ਼ੀਰਵਾਦਾਂ ਨੇ, ਬੜੀਆਂ ਦੁਆਵਾਂ ਨੇ ਮਹਾਂਪੁਰਖਾਂ ਦੀਆਂ। ਮੈਂ ਇੰਨਾ ਸਮੇਂ ਮੈਂ ਦੱਸਦਾ ਨਹੀਂ ਕਿ ਕਿੱਥੋਂ ਕਿੱਥੋਂ ਮੈਨੂੰ ਅਸ਼ੀਰਵਾਦ ਮਿਲੀ, ਸਰ ਬੂਟਾ ਸਿੰਘ ਮੈਨੂੰ ਲੈ ਕੇ ਗਏ। ਤੋ ਕੰਪਲੀਟਲੀ ਮੈਂ ਹੁਣ ਵੀ ਮੈਨੂੰ ਕੋਈ ਇਸ ਤਰ੍ਹਾਂ ਦੀ ਕੋਈ ਮਸਲਾ, ਮੇਰਾ ਇਸ਼ੂ ਮੇਰੇ ਤੇ ਆ ਜਾਵੇ ਤਾਂ ਮੈਂ ਸਾਰੀ ਰਾਤ ਬੈਠ ਕੇ ਹੀ ਵਾਹਿਗੁਰੂ ਦਾ ਸਿਮਰਨ ਕਰਕੇ ਮੈਂ ਅਰਦਾਸ ਕਰਦਾ। ਤੋ ਮੇਰੇ ਲਈ ਇੰਨੀ ਪੇਨਫੁਲ ਗੱਲ ਹੈ ਕਿ I read the history, in ancient history and others religion ਦੀ ਮੈਂ ਸਟੱਡੀ ਕੀਤੀ ਸਾਰਿਆਂ ਦੀ। ਤੋ ਮੈਂ ਉਹਦੇ ਵਿੱਚ ਸਾਰਾ ਦੇਖਿਆ ਵੀ ਇਹ ਤੇ ਜੋ ਮਨੂ ਸਿਮਰਤੀ ਹੈ, I read the Manu Smriti, I read the Chanakya, ਜਿਹੜੀ ਰਾਜਨੀਤੀ ਹੈਗੀ ਹੈ, ਸਭ ਕੁਝ ਪੜ੍ਹ ਕੇ ਦੇਖ ਕੇ ਸਾਰਾ ਕੁਝ ਆਪਣੇ ਆਪ ਨੂੰ ਅੰਡਰਸਟੈਂਡ ਦੀ ਕੋਸ਼ਿਸ਼ ਕਰਨੀ ਹੈ ਕਿ ਧਰਮ ਜਿਹੜਾ ਹੈ ਉਹ ਕੋਈ ਵੀ ਧਰਮ ਜਿਹੜਾ ਉਹ ਬੰਦੇ ਤੇ ਕਿਸ ਤਰ੍ਹਾਂ ਇੰਪਲੀਮੈਂਟ ਹੁੰਦਾ ਔਰ ਕਿੱਦਾਂ ਉਹਦੇ ਤੇ ਉਹ ਲਾਗੂ ਹੁੰਦਾ ਸਾਰੀ ਗੱਲਾਂ। ਆਈ ਦੇਖ ਕੇ I am interested in the Sikhism from starting my life. ਮੇਰੇ ਕੇਸ ਰੱਖੇ ਜਾਂ ਜੋ ਵੀ ਹੈ, I'm completely guided by Mister Buta Singh. ਉਹਨਾਂ ਦੇ ਘਰ ਪ੍ਰਕਾਸ਼ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ, ਮੈਂ ਪ੍ਰਕਾਸ਼ ਕਰਦਾ ਸੀ ਸਾਰਾ ਕੁਝ ਕਰਕੇ, ਤੇ ਉਹ ਹੁਕਮਨਾਮਾ ਆ ਕੇ ਲੈਂਦੇ ਸੀ। ਮੈਨੂੰ ਯਾਦ, ਇੱਕ ਮੈਂ ਤੁਹਾਨੂੰ ਗੱਲ ਸੁਣਾ, ਮੈਨੂੰ ਯਾਦ ਆ ਗਈ। ਇੱਕ ਵਾਰੀ ਇਹਨਾਂ ਨੇ ਮੈਨੂੰ ਸ਼ਰਾਬ ਪੀਤਾ ਦੇਖਿਆ ਰਾਤ ਨੂੰ, ਤੇ ਮੈਂ ਤੜਕੇ ਫਿਰ ਉਸ ਐਕਸਰਸਾਈਜ਼ ਕਰਦਾ ਸੀ, ਸਾਈਕਲਿੰਗ ਕਰਦਾ ਸੀ। ਇਹ ਆਏ, ਇਹਨਾਂ ਨੂੰ ਕੁਛ ਨਹੀਂ ਕਿਹਾ ਮੈਨੂੰ। ਆ ਕੇ ਇਹਨਾਂ ਨੇ ਜਿਸ ਤਰ੍ਹਾਂ ਰੂਟੀਨ ਲਾਈਫ ਦੇ ਵਿੱਚ ਇਹਨਾਂ ਨੇ ਆ ਕੇ ਇੱਥੇ ਅਰਦਾਸ ਕੀਤੀ, ਹੁਕਮਨਾਮਾ ਲਿਆ, ਤੇ ਉਹਦੇ ਵਿੱਚ ਕਹਿ ਦਿੱਤਾ ਕਿ ਅੱਜ ਤੋਂ ਬਾਅਦ ਕਾਕਾ ਜੋਗਿੰਦਰ ਸਿੰਘ ਸ਼ਰਾਬ ਨਹੀਂ ਪੀਗਾ। ਤੇ ਮੈਨੂੰ ਯਾਦ ਹੈ ਕਿ ਮੈਂ 14 ਸਾਲ continuously I don't drink, take a drink. ਲੇਕਿਨ ਕੋਈ ਐਸੀ ਖੁਸ਼ੀ ਦਾ ਮਕਾਮ ਸੀ, ਇੱਥੇ ਬੈਠੇ ਸੀ, ਇੱਥੇ ਸੀਗਾ ਦੇ ਬੂਟਾ ਸਿੰਘ ਇੰਡੀਪੈਂਡੈਂਟ ਜਿੱਤੇ ਸੀ ਇਲੈਕਸ਼ਨ ਜਿਹੜਾ ਤੋਂ, then I take something. ਤੋ ਇਸ ਤਰ੍ਹਾਂ ਦੀ ਰੂਟੀਨ ਜ਼ਿੰਦਗੀ 'ਚ ਬੜੀ ਲਾਈਫ ਹੈ, ਪਰ ਇਹ ਗੱਲ ਨੇ ਜੋ ਮੈਨੂੰ ਪੇਨ ਕੀਤਾ ਬੀਇੰਗ ਅ ਸਿੱਖ, ਜਿੱਦਾਂ ਇਸ ਤਰ੍ਹਾਂ ਮੇਰੇ ਹਿਰਦੇ 'ਚ ਮਾਰਿਆ ਹੋਵੇ। ਮੈਂ ਪੋਲਿਟਿਕਸ 'ਚ ਰਿਹਾ, ਆਈ ਬਿਫੋਰ ਫਰੋਮ ਦਿਸ ਰਾਜਾ ਵੜਿੰਗ ਤੋਂ ਵੀ ਮੈਂ ਪੋਲਿਟਿਕਸ 'ਚ ਰਿਹਾ। ਮੈਂ 80 'ਚ ਮੈਂ ਇਲੈਕਸ਼ਨ ਪਹਿਲਾਂ ਲੜ ਲਿਆ ਸੀ। ਤੋ 80 ਵਿੱਚ ਵੀ ਮੈਨੂੰ ਇਹਦਾ ਬੈਡ ਐਕਸਪੀਰੀਅੰਸ ਪਹਿਲੋਂ ਹੀ ਸੀਗਾ ਇਸ ਗੱਲ ਦਾ ਕਿ ਸਮਾਜ ਦੇ ਵਿੱਚ ਜਿਹੜੀ ਵਰਣਮਾਲਾ ਆ ਗਈ ਹੈ, coming, when they come the Aryan, they start, then Veda start, Puran start, so many, ਜਿੰਨਾ ਇਹ ਸਿਸਟਮਸ ਹੈ, ਹਿੰਦੂ ਧਰਮ ਦਾ ਸਾਰਾ ਸਿਸਟਮ ਹੈ, it starts. ਤੋ ਮੇਰੀ ਸਟੱਡੀ ਪੜ੍ਹਨੀ, ਵੇਦਾਂ ਦੀ ਸਟੱਡੀ ਸਾਰੀ ਇਹ ਕਰਕੇ, ਸਿਮਰਤੀਆਂ, ਸ਼ਾਸਤਰ ਪੜ੍ਹ ਕੇ ਮੈਂ ਸਾਰਾ ਇਹ ਮਹਿਸੂਸ ਕਰ ਗਿਆ ਕਿ this ਜਿਹੜੀ ਥਿੰਗਸ ਹੈਗੀ, caste is created by the some super class, more than super class.
ਅੱਛਾ ਮਾਨ ਸਾਹਿਬ, ਜਿਸ ਤਰੀਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਬਿਆਨ ਦਿੰਦੇ ਨੇ, ਉਹਨਾਂ ਦੇ ਵੱਲੋਂ ਉਹਨਾਂ ਦੇ ਰੰਗ ਰੂਪ ਨੂੰ ਲੈ ਕੇ ਕਿਹਾ ਗਿਆ, ਮਜ਼ਹਬੀ ਸਿੱਖ ਕਿਹਾ, ਹੋਰ ਵੀ ਉਹਨਾਂ ਦੇ ਵੱਲੋਂ ਕਈ ਸ਼ਬਦਾਂ ਦਾ ਇਸਤੇਮਾਲ ਕੀਤਾ। ਜਿਸ ਤਰੀਕੇ ਉਹ ਗੱਲ ਕਰ ਰਹੇ ਸੀਗੇ, ਪਹਿਲਾਂ ਉਹ ਗਿਆਨੀ ਜੈਲ ਸਿੰਘ ਦੀ ਗੱਲ ਕਰਦੇ ਨੇ, ਤੁਹਾਨੂੰ ਕੀ ਲੱਗਦਾ ਹੈ, ਸੋਚ ਸਮਝ ਕੇ ਬਿਆਨ ਦਿੱਤਾ ਗਿਆ ਜਾਂ ਆਊਟ ਆਫ ਕੰਟੈਕਸਟ ਉਹਨਾਂ ਦੇ ਕੋਲੋਂ ਇਸ ਤਰੀਕੇ ਦਾ ਬਿਆਨ ਦਿੱਤਾ ਗਿਆ ਸੀ?
ਇਹ ਤਾਂ ਮਾਨਸਿਕਤਾ ਜੋ ਤੁਹਾਡੇ ਅੰਦਰੋਂ ਬਾਹਰ ਹੁੰਦਾ ਹੈ। But you get a chance, ਜਦੋਂ ਤੁਸੀਂ ਉਹ ਸਿਚੁਏਸ਼ਨ ਕ੍ਰੀਏਟ ਹੁੰਦੀ ਹੈ, ਉਹ ਸਮਾਂ ਹੋਊਗਾ, ਉਹ ਜਗ੍ਹਾ ਹੋਊਗੀ, ਉਹ ਤੁਹਾਡੇ ਸਾਹਮਣੇ ਪਬਲਿਕ ਬੈਠੀ ਹੈ ਨਾ, you are a president ਯਾਰ, you are super in the Congress, Punjab Congress Committee. You have some pumping, ਤੁਹਾਡੇ ਅੰਦਰ ਇੱਕ ਗੱਲ ਗੋੜੀ ਜਿਹੜੀ ਤੁਹਾਡੀ ਮਾਨਸਤਾ, ਤੁਸੀਂ ਉਹਨੂੰ ਬਾਹਰ ਕੱਢਣਾ ਚਾਹੁੰਦੇ ਹੋ। That was the history. I know the whole history ਕਿ ਜਦੋਂ ਕੋਈ ਇਸ ਤਰ੍ਹਾਂ ਦਾ ਚਾਂਸ ਆਉਂਦਾ, ਤੁਸੀਂ you get the chance, ਤੁਸੀਂ ਆਪਣੇ ਮਨ ਦੀ ਗੱਲ ਦਾ। ਪਰ ਜਿੱਦਾਂ ਹੁਣ ਮੈਂ ਤੁਹਾਨੂੰ, you make this occasion ਕਿ ਮੈਂ ਤੁਹਾਡੇ ਨਾਲ ਗੱਲਾਂ ਕਰ ਰਿਹਾ, ਉਹਦੇ ਮਨ ਜੋ ਮਾਨਸਿਕਤਾ ਸੀ ਉਹ ਉੱਕਰ ਗਈ ਹੈ। ਇਸ ਤੋਂ ਪਹਿਲਾਂ ਵੀ ਮੈਨੂੰ ਐਕਸਪੀਰੀਅੰਸ ਬਹੁਤ ਸਾਰੇ ਇਸ ਤਰ੍ਹਾਂ ਦੇ ਐਕਸਪੀਰੀਅੰਸ
ਤੁਸੀਂ ਵੀ ਕਾਂਗਰਸ ਪਾਰਟੀ 'ਚ ਰਹੇ ਹੋ, ਤੁਹਾਨੂੰ ਉੱਥੇ
I know. ਮੈਂ ਫਿਰ ਉਸੇ ਵੀ ਫੇਸ ਕੀਤਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸ ਦਿੰਦਾ, ਇੱਕੋ ਦੱਸੂਗਾ, ਹੋਰ ਵੀ ਦੋ ਚਾਰ ਗੱਲਾਂ ਨੇ। ਅਸੀਂ 18 ਦੇ ਵਿੱਚ ਮੈਂ ਇਲੈਕਸ਼ਨ ਲੜਿਆ ਫਿਲੌਰ ਤੋਂ। ਸਰਦਾਰ ਬੂਟਾ ਸਿੰਘ ਆਏ, ਉਹਨਾਂ ਮੇਰੇ ਸਾਰੀ ਕੰਪੇਨ ਉਹਨਾਂ ਕੀਤੀ। ਜਦੋਂ ਮੈਂ ਹਾਰ ਗਿਆ 2121 ਵੋਟਾਂ ਦਾ, ਦਰਬਾਰ ਸਿੰਘ ਵਾਜ਼, ਜਿਹਨੂੰ ਇਹ ਕਹਿ ਦਈਏ ਕਿ ਉਹਨੂੰ ਸੀਐਮ ਉਹਨਾਂ ਨੇ ਬਣਨਾ ਸੀ, ਦਿਲਬਾਗ ਸਿੰਘ ਉਹਨਾਂ ਦੀ ਦੋਸਤੀ ਸੀ, ਮਿਸਟਰ ਦਿਲਬਾਗ ਸਿੰਘ ਨਵਾਂ ਸ਼ਹਿਰ, ਮਿਸਟਰ ਦਰਬਾਰ ਸਿੰਘ ਜੰਡਿਆਲਾ ਗੁਰੂ। ਇਹਨਾਂ ਨੇ ਜਦੋਂ ਮੈਂ ਹਾਰ ਗਿਆ 2121 ਵੋਟਾਂ ਦੇ, ਗਾਲ ਕੱਢ ਕੇ, ਦੇਖ ਵੀ ਬੂਟਾ ਸਿੰਘ ਦਾ ਭਾਣਜਾ ਹਾਰਿਆ ਕਿ ਨਹੀਂ ਹਾਰਿਆ। I pained, not pained, but I feel ਕਿ ਮੈਂ I belong to low caste. ਸੋ ਇਸ ਕਰਕੇ ਮੈਨੂੰ ਉਸ ਐਕਸਪੀਰੀਅੰਸ ਤੋਂ ਜਾਂ ਹੋਰ ਜੋ ਮੇਰੇ ਨਾਲ ਕਾਂਗਰਸ ਦੇ ਵਿੱਚ ਹੁੰਦਾ ਰਿਹਾ ਜਿਹੜੀਆਂ ਗੱਲਾਂ ਦੇ ਉੱਤੇ, ਉਹ ਮੇਰੇ ਮਨ ਦੇ ਇਹ ਪਹਿਲੋਂ ਇੰਪ੍ਰੈਸ਼ਨ ਬਣਿਆ ਹੋਇਆ ਸੀ ਕਿ ਇਹ ਲੋਕ ਸਾਨੂੰ ਹੇਟ ਕਰਦੇ ਨੇ। I read the Manu Smriti, ਜੋ ਸਿਸਟਮ ਸਾਰਾ ਬਣਿਆ ਰਿਹਾ। I know the each system, I read each system ਜੋ ਜੋ ਕੁਛ ਇੱਥੇ ਵਾਪਰਦਾ ਰਿਹਾ ਪੰਜਾਬ ਦੇ। ਤੇ ਮੈਂ ਤਾਂ ਆਲਰੇਡੀ ਉਹ ਬੰਦਾ ਸੀ ਜਿਹਨੂੰ ਆਲਰੇਡੀ ਤਕਲੀਫ ਸੀ ਇਸ ਗੱਲ ਦੀ। ਜਦੋਂ ਉਸ ਤੇ ਲੀਕ ਵਾਲੇ ਬੰਦੇ ਨੇ ਦਾ ਪਹਿਲਾਂ ਹੀ ਉਹਦੇ ਜ਼ਖਮ ਹੋਇਆ ਹੋਵੇ, ਤੁਸੀਂ ਸੱਟ ਮਾਰੋਗੇ ਤਾਂ ਮੈਨੂੰ ਤਕਲੀਫ ਤਾਂ ਹੁੰਦੀ ਹੈ। ਮੈਨੂੰ ਬਹੁਤ I very sorry ਕਿ ਰਾਜਾ ਵੜਿੰਗ ਇੱਕ ਅੱਛਾ ਆਦਮੀ, ਅੱਛੀ ਪਰਸਨੈਲਿਟੀ ਵਾਲਾ ਬੰਦਾ ਜਿਹੜਾ ਹੋਵੇ, ਉਹ ਇਹ ਗੱਲ ਕਿ ਇੱਕ ਕਾਲੇ ਰੰਗ ਦਾ ਮਜ਼ਹਬੀ ਕਾਸਟ ਦੇ ਉੱਤੇ ਕਰਨੀ ਹੈ ਜੀ, ਕਾਲਾ ਰੰਗ, ਪੱਠੇ ਵੱਢਦਾ, ਪੱਠੇ ਕੁਤਰਦਾ, ਇਸ ਤਰ੍ਹਾਂ ਕਰਦਾ। ਕਾਂਗਰਸ ਨੇ ਜੀ ਕੀਤਾ, ਕੋਈ ਕਾਂਗਰਸ ਨੇ ਕੋਈ ਰਿਆਇਤ ਦਿੱਤੀ ਸਾਹਿਬ ਬੂਟਾ ਸਿੰਘ? He has a ਕਾਬਲੀਅਤ ਹੈ, he has a qualification. ਦੋ ਉਹਦੇ ਕੋਲ ਡਿਗਰੀਆਂ ਨੇ, ਬੀਏ ਆਨਰਸ ਹੈ, ਐਮਏ ਆਨਰਸ ਹੈਗੀ ਆ। ਦੇਖੋ, ਉਸ ਬੰਦੇ ਨੇ, ਮੈਂ ਸਾਰਾ ਸ਼ਾਰਟ ਕਰਦਾ ਥੋੜਾ, ਕਿ ਅੱਠ ਇਲੈਕਸ਼ਨ ਜਿੱਤੇ ਨੇ ਉਹਨੇ ਬੰਦੇ ਨੇ, 62 ਅਪ ਟੂ ਅਗੇਨ ਨਾ ਨੈਕਸਟ। ਤੇ ਉਸ ਬੰਦੇ ਦੀ ਕਾਬਲੀਅਤ ਜਿਹੜੀ ਹੈ, ਮੈਂ ਤੁਹਾਨੂੰ ਇੱਕ ਹੋਰ ਇੱਕ ਸੀਕ੍ਰੇਟ ਗੱਲ ਦੱਸਦਾ ਤੁਹਾਨੂੰ ਕਿ ਬੂਟਾ ਸਿੰਘ, why Buta Singh came in the Congress, question ਹੁੰਦਾ ਹੈ।
ਬੂਟਾ ਸਿੰਘ 62 ਦੇ ਵਿੱਚ ਮਾਸਟਰ ਤਾਰਾ ਸਿੰਘ ਜਿਹੜੇ ਸੀਨੀਅਰ ਸਨ, he was guided by the Giani Gurmukh Singh Musafir. ਉਹ 18 ਫਿਰੋਜ਼ਸ਼ਾਹ ਰੋਡ ਦੇ ਉੱਤੇ ਗੁਆਂਢੀ ਸਨ ਤੇ ਉਹਨਾਂ ਨੇ ਵੀ ਗਾਈਡ ਕੀਤਾ ਸੀ ਕਿ ਬੂਟਾ ਸਿੰਘ, ਜੇ ਤੁਸੀਂ ਆਪਣਾ ਫਿਊਚਰ ਪੋਲਿਟਿਕਸ ਚਾਹੁੰਦੇ ਹੋ, you must take the part in the Congress Party, you leave the party. ਤੇ ਮੈਨੂੰ ਇੱਕ ਗੱਲ ਯਾਦ ਹੁੰਦੀ, 62 ਦੇ ਵਿੱਚ he was a good speaker actually. He has a PhD on this Baba Sahib. He write a book. He write such a book. ਇੱਥੇ ਇੱਕ ਮਿਸਟਰ ਐਸ ਐਲ ਵਿਰਦੀ ਹੈਗੀ ਹੈ, he is right. ਉਹ ਜਿਹੜਾ ਸਾਡਾ ਮੇਰਾ ਦੋਸਤ ਹੈਗਾ, ਉਹ ਦਲਿਤਾਂ ਦੇ ਉੱਤੇ ਲਿਖਦਾ। ਤੇ ਜਦੋਂ ਉਹਨੇ ਬੁੱਕ ਪੜ੍ਹੀ, ਕਹਿੰਦਾ, "ਮਾਨ ਸਾਹਿਬ, ਇੱਦਾਂ ਦੀ ਬੁੱਕ ਕੋਈ ਨਹੀਂ ਲਿਖ ਸਕਦਾ।" He is a more than, ਮਤਲਬ ਜੇ ਬਾਬਾ ਸਾਹਿਬ ਤੋਂ ਬਾਅਦ ਬਾਬਾ ਅੰਬੇਦਕਰ ਸਾਹਿਬ ਤੋਂ ਆਇਆ ਤਾਂ ਬੂਟਾ ਸਿੰਘ ਹੈ ਜਿਹਨੇ ਸਾਰੀ ਨੌਲੇਜ ਕੀਤੀ ਹੈ। ਔਰ ਉਹਨਾਂ ਨੇ ਇਹਨੂੰ ਕਾਂਸ਼ੀ ਰਾਮ ਨੂੰ ਕਰਕੇ, ਪ੍ਰਵੋਕ ਕਰਕੇ ਉਹਨਾਂ ਨੂੰ ਲੈ ਕੇ ਆਂਦਾ, ਉਹ ਕਹਿੰਦਾ ਉਹ ਵੀ ਉਹਨਾਂ ਨੇ ਗੱਲ ਦਿੱਤੀ। ਤੇ ਬੂਟਾ ਸਿੰਘ knows each everything. 62 ਦੇ ਵਿੱਚ ਪੰਡਿਤ ਨਹਿਰੂ ਜੀ ਨੇ ਉਹਨਾਂ ਨੂੰ ਰਿਮਾਰਕ ਦਿੱਤੇ ਜੀ ਨੇ, "Well done boy. You are new come, well done boy." ਤੋ ਇੰਨੀ ਗੱਲ ਪੰਡਿਤ ਨਹਿਰੂ ਵਰਗੇ ਜਦੋਂ ਲੀਡਰ ਕਹਿ ਦੇਣ ਤੇ ਫਿਰ ਨੈਚੁਰਲੀ ਮਨ ਦੇ ਵਿੱਚ ਇੱਕ ਚਾਅ ਤੇ ਆਉਂਦਾ ਹੀ ਹੈ। ਬੂਟਾ ਸਿੰਘ ਨੇ ਹਾਰਡ ਵਰਕ ਕੀਤਾ। ਨੋਟ ਬੂਟਾ ਨੇ ਫਰੋਮ ਸਟਾਰਟਿੰਗ ਟੂ this, ਬਚਪਨ ਤੋਂ ਲੈ ਕੇ ਆਈ ਸੀ, ਮੈਂ ਤੇ ਇਹ ਵੀ ਦੇਖਿਆ ਸੀ ਕਿ ਬੂਟਾ ਸਿੰਘ ਜਿਹੜੇ ਪਿੱਪਲ ਦੇ ਪੱਤੇ ਬੰਨ੍ਹ ਕੇ ਵੀ ਕਰਤਾਰਪੁਰ ਜਾਂਦਾ ਰਿਹਾ, ਰੇਤਾ ਹੁੰਦੀ ਸੀ ਸਾਰੀ ਰਸਤੇ ਦੇ ਵਿੱਚ। ਬੂਟਾ ਸਿੰਘ ਨੇ ਬੜੀ ਹਾਰਡ ਮਿਹਨਤ ਕੀਤੀ ਹੈ। ਮੈਂ ਇੱਕ ਹੋਰ ਗੱਲ ਦਾ ਮੇਰੇ, I'm talking about my ਨਾਨਾ ਜੀ, ਉਹਨਾਂ ਦੇ ਫਾਦਰ ਜੀ, ਅਸੀਂ ਬਾਪੂ ਜੀ ਕਹਿੰਦੇ। ਬਾਪੂ ਜੀ ਇੱਕ ਵਾਰੀ ਉਹਨਾਂ ਨੂੰ ਕਲਾਸ ਕੇ ਕੁੱਟ ਕੇ ਆ ਗਿਆ ਸੀ ਕਰਤਾਰਪੁਰ। ਅੱਛਾ। ਸੱਚ ਏ ਮੈਨ ਉਹਨਾਂ ਦੇ ਫਾਦਰ ਇੰਨੇ ਸਿੱਖੀ ਸੀ। ਸਾਨੂੰ ਸਿੱਖੀ ਦੀ ਪਿਉਂਦ ਲੱਗੀ ਹੈ। ਮੇਰਾ ਨਾਨਾ ਬਾਜੀ ਸਿੱਖ, ਮੇਰਾ ਦਾਦਾ ਬਾਜੀ ਸਿੱਖ, ਮੇਰਾ ਤਾਇਆ ਸਿੱਖ। ਮੇਰੇ ਫਾਦਰ ਨੇ ਸਾਰੀ ਉਮਰ ਜ਼ਬਾਨੀ ਸੁਖਮਨੀ ਸਾਹਿਬ ਦਾ ਪਾਠ ਕੀਤਾ, ਉਹ ਕਰਦੇ ਰਹਿੰਦੇ ਸੀ। ਤੋ that is why I am sitting there, due to this my guru, due to my parents, due to my ਬਜ਼ੁਰਗ ਜਿਹੜੇ ਹੈਗੇ, ਉਹਨਾਂ ਦੇ ਕਰਕੇ ਮੈਂ ਅੱਜ ਇਸ ਤੁਹਾਡੇ ਸਾਹਮਣੇ ਪੇਸ਼ ਹੋ ਰਿਹਾ ਹਾਂ।
ਅੱਛਾ ਮਾਨ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਦੇ ਵਿੱਚ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਭੇਦਭਾਵ ਹੁੰਦਾ ਆ, ਵਿਤਕਰਾ ਹੁੰਦਾ ਆ।
Why not in Congress? Why others ਕਿਉਂ ਨਹੀਂ ਹੁੰਦਾ? ਅਰੇ ਸਾਰੇ ਹੀ ਕਰਦੇ ਨੇ, ਇਹ ਮੈਂਟੈਲਿਟੀ ਹੈ ਸਾਹਿਬ। ਇਹ ਤਾਂ ਤੁਸੀਂ ਛੱਡੋ, ਲੀਵ ਦੀ ਮੈਟਰ, ਕਰਦੇ ਨੇ ਸਾਰੇ। ਜਦੋਂ ਉਹਨੂੰ ਪਤਾ ਲੱਗਦਾ ਹੈ ਕਿ ਇਹ ਚੌਥਾ ਪੌੜਾ ਹੈ, ਇਹ ਦਲਿਤ ਹੈਗਾ, ਤੇ ਫਿਰ ਕਰਦੇ ਨੇ। ਵੈਸੇ ਜੋ ਮੈਂ ਪੜ੍ਹਿਆ ਹੈ, ਦਲਿਤ ਸ਼ਬਦ ਦਾ ਮਤਲਬ ਛੋਟਾ, ਜਿਹੜੇ ਹੱਥੀਂ ਕੰਮ ਕਰਦੇ ਨੇ, they are all Dalit. ਮੈਂ ਕਹਿ ਸਕਦਾ, ਮੈਂ I read it in the history, I read it in the ਸ਼ਾਸਤਰਾ ਜ਼ਮਾਨਾ ਵਿੱਚ ਪੜ੍ਹ ਕੇ ਕਿ ਜਿਹੜੇ ਵੀ ਕਰਦੇ ਹੱਥੀਂ ਕੰਮ ਕਰਦੇ ਨੇ। ਅੱਜ ਵੀ ਮੈਂ ਟੀਵੀ ਤੇ ਇੱਥੇ ਰਿਮਾਰਕ ਸੁਣ ਰਿਹਾ ਸੀ ਕਿਸੇ ਦੀ ਕਿ ਜਿੰਨੇ ਹੱਥੀਂ ਕੰਮ ਕਰਦੇ ਨੇ, they are ਉਹਨਾਂ ਨੂੰ ਨੀਵੇਂ ਕਰਕੇ ਕਹਿ ਜਾਂਦਾ।
ਅੱਛਾ, ਪਰ ਕਾਂਗਰਸ ਪਾਰਟੀ ਕਈ ਵਾਰ ਜਿਹੜੇ ਉੱਚੇ ਅਹੁਦਿਆਂ ਤੇ ਵੀ ਬਿਠਾਇਆ, ਜਿਵੇਂ ਆਪਾਂ ਚਰਨਜੀਤ ਸਿੰਘ ਚੰਨੀ ਹੁਣਾਂ ਦੀ ਗੱਲ ਕਰੀਏ, ਉਹ ਵੀ ਤਾਂ ਸੀਐਮ ਰਹਿ ਚੁੱਕੇ ਨੇ ਸਾਬਕਾ।
ਲੋੜ ਦਾ ਕੋਈ ਮੁੱਲ ਹੁੰਦਾ ਬੇਟਾ? ਲੋੜ ਦਾ ਕੋਈ ਮੁੱਲ ਹੁੰਦਾ? ਬੂਟਾ ਸਿੰਘ ਹੋਮ ਮਿਨਿਸਟਰ ਬਣਿਆ, ਉਹਨਾਂ ਦੀ ਕਾਬਲੀਅਤ ਸੀ, ਜੋ ਕੁਛ ਉਹਨਾਂ ਦੀ ਕੁਆਲੀਫਿਕੇਸ਼ਨ ਹੈ। ਬੂਟਾ ਸਿੰਘ 40 ਸਾਲ, 8 ਪੰਜਾ 40, 40 ਸਾਲ ਮੈਂਬਰ ਪਾਰਲੀਮੈਂਟ, ਉਹਨਾਂ ਚੋਂ ਬੂਟਾ ਸਿੰਘ 28 ਸਾਲ ਮਿਨਿਸਟਰ ਰਹੇ ਨੇ। 1986 ਤੋਂ 89 ਤੱਕ ਉਹ ਹੋਮ ਮਿਨਿਸਟਰ ਰਹੇ ਨੇ। ਤੇ ਬੂਟਾ ਸਿੰਘ ਦਾ ਹੋਮ ਮਿਨਿਸਟਰ, ਸਾਰੀਆਂ ਮਿਨਿਸਟਰੀਆਂ ਰਹੀਆਂ ਨੇ ਉਹਨਾਂ ਦੇ ਕੋਲ, 16, 17, 18 ਮਿਨਿਸਟਰੀਆਂ ਰਹੀਆਂ ਨੇ, ਤੇ ਉਹਨਾਂ ਨੂੰ ਹੋਮ ਮਿਨਿਸਟਰ ਕਹਿੰਦੇ ਨੇ ਸਾਰੇ, ਕਿਉਂਕਿ he was the well behaved home minister and well administrator of this home minister. ਸੁਣੋ ਗੱਲ, 78, 78 ਕਾਂਗਰਸ ਜਿਹੜੀ ਉਹ ਦੋ ਪਾਰਟ ਹੋ ਗਈ, ਕਾਂਗਰਸ ਐਸ ਸਟੂਡੈਂਟ ਔਰ ਕਾਂਗਰਸ ਆਈ ਇੰਦਰਾ ਗਾਂਧੀ। ਜਿਹੜੇ ਕਾਂਗਰਸ ਐਸ ਸੀ, ਉਹਦੇ ਚ ਬ੍ਰਹਮਾ ਰੈਡੀ ਔਰ ਸਰਦਾਰ ਸ਼ੰਕਰ ਰੇ। ਉਸ ਤੋਂ ਬਾਅਦ ਜਿਹੜਾ ਦੂਸਰਾ ਪਾਰਟ ਸੀ, ਉਹ ਸੀ ਕਾਂਗਰਸ ਆਈ, ਚੋਣ ਨਿਸ਼ਾਨ ਆਇਆ, ਚੋਣ ਨਿਸ਼ਾਨ ਹੱਥ ਪੰਜਾ। ਇਹਦੇ ਤੇ ਵੀ ਸਟੋਰੀ, ਬੂਟਾ ਸਿੰਘ ਦਾ ਹੀ ਪ੍ਰਪੋਜ਼ ਕੀਤਾ ਹੋਇਆ ਇਹ ਨਾਂ ਆ। Then Indira yes ਕਹੀ। ਅੱਛਾ, ਹਾਂਜੀ। ਔਰ ਉਹ ਜਿਹੜੀ ਰਜਿਸਟ੍ਰੇਸ਼ਨ ਹੈ, ਮੈਂ ਇਹਨੂੰ ਦੱਸ ਦਿਆਂ ਰਾਜਾ ਵੜਿੰਗ ਨੂੰ, ਸ਼੍ਰੀਮਾਨ ਜੀ, ਕਾਂਗਰਸ ਦੇ ਚੋਣ ਨਿਸ਼ਾਨ ਦੀ ਰਜਿਸਟ੍ਰੇਸ਼ਨ ਜਿਹੜੀ ਆ, ਸਵਰਗੀ ਸਰਦਾਰ ਬੂਟਾ ਸਿੰਘ ਦੇ ਨਾਂ ਤੇ ਹੋਈ ਹੈ। ਸਰਦਾਰ ਬੂਟਾ ਸਿੰਘ 24 ਅਕਬਰ ਰੋਡ 78 ਰਹਿੰਦੇ ਸੀ। ਉਹਨਾਂ ਦੀ ਫੈਮਿਲੀ, ਉਹਨਾਂ ਦੇ ਬੱਚੇ, ਉਹ ਸਾਰੇ ਉੱਥੇ ਹੀ ਰਹਿੰਦੇ ਸੀਗੇ, ਕਿਤੇ ਨਹੀਂ ਸੀ ਜਾਂਦੇ, ਕਿਉਂਕਿ ਬੂਟਾ ਸਿੰਘ, he was the only one general secretary, AICC and AICC. Buta Singh did for the whole country, whole country ਸਾਰੇ ਵਿੱਚ ਕਰਦੇ ਰਹੇ ਆ ਸਰਦਾਰ ਬੂਟਾ ਸਿੰਘ। ਬੂਟਾ ਸਿੰਘ ਨਾਟ ਇਨ ਕੋਈ ਦਲਿਤ ਕਰਕੇ ਉਹਨਾਂ ਦੇ ਵੀ ਪਿੱਛੇ ਪੂਛ ਲੱਗੀ ਹੋਈ ਹੈ, ਉਹ ਜਿਹੜੀ ਤੁਸੀਂ ਪੂਛ ਨੂੰ ਚੁੱਕ ਰਹੇ ਹੋ, ਫੜ ਰਹੇ ਹੋ। ਬੂਟਾ ਸਿੰਘ ਦੀ ਕੁਆਲੀਫਿਕੇਸ਼ਨ ਸੀ, ਬੂਟਾ ਸਿੰਘ ਦੀ ਕੁਆਲਿਟੀ ਸੀ, ਬੂਟਾ ਸਿੰਘ 'ਚ ਕੰਮ ਕਰਨ ਦਾ ਤਜਰਬਾ ਸੀ, ਬੂਟਾ ਸਿੰਘ ਗੁੱਡ ਐਡਮਿਨਿਸਟ੍ਰੇਟਰ ਸੀ, ਬੂਟਾ ਸਿੰਘ ਦਾ ਨਜ਼ਰੀਆ ਜਿਹੜਾ ਸੀ ਉਹ ਦੂਰ ਅੰਦੇਸ਼ੀ ਨਜ਼ਰੀਆ ਸੀ। ਉਹ ਇਕੱਲੇ ਨੇ ਪਾਰਟੀ ਕਾਂਗਰਸ ਨੂੰ ਮੁੜ ਕੇ ਬਿਲਡ ਕਰਕੇ ਇੰਦਰਾ ਕਾਂਗਰਸ, ਮੈਂ ਦੱਸ ਦੇਣਾ, ਇਹਦੇ ਜਿਹੜੀ ਇੰਦਰਾ ਕਾਂਗਰਸ ਬਣੀ ਸੀ, ਸਰਦਾਰ ਬੂਟਾ ਸਿੰਘ, ਇੰਦਰਾ ਗਾਂਧੀ ਔਰ ਗਨੀ ਖਾਨ, ਗੁਲਾਮ ਨਬੀ ਆਜ਼ਾਦ, ਹੈਂ, ਦੂਜਾ ਪਾਸੇ ਸਵਰਨ ਸਿੰਘ, ਉਹ ਐਸ ਦੇ ਵਿੱਚ ਸੀਗੇ ਸਾਰੇ। ਤੇ ਬੂਟਾ
ਜਦੋਂ ਮੁੱਢ ਤੋਂ ਨਾਲ ਸੀਗੇ।
ਅਰੇ ਸਾਹਿਬ, ਕਿਆ ਬਾਤ ਹੈ, ਮੈਂ ਤਾਂ ਉਹਨਾਂ ਦੀ ਰੋਟੀ ਉਹਨਾਂ ਨੂੰ ਖਵਾਉਂਦਾ ਰਿਹਾ ਪਕਾ ਕੇ।
ਅੱਛਾ, ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗੱਲ ਕਰੀਏ ਨਾ, ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਮੈਂ ਬਿਆਨ ਸੁਣ ਰਹੀ ਸੀ, ਉਹਨਾਂ ਨੇ ਮਾਫੀ ਵੀ ਮੰਗੀ। ਉਹ ਕਹਿੰਦੇ ਕਿ ਆਊਟ ਆਫ ਕੰਟੈਕਸਟ ਇਹ ਗੱਲ ਜਿਹੜੀ ਕਹਾਣੀ ਘੜੀ ਜਾ ਰਹੀ ਹੈ, ਮੇਰਾ ਇਰਾਦਾ ਇਹ ਨਹੀਂ ਸੀ ਕਹਿਣ ਦਾ।
He is a child, ਉਹ ਬੱਚਾ ਹੈ, ਖਿਡੌਣਿਆਂ ਨਾਲ ਖੇਡਦਾ।
ਉਹ ਪਾਰਟੀ ਨਹੀਂ ਚਲਾਉਂਦਾ। ਅੱਜ ਵੀ ਬੜੇ ਜ਼ੋਰ ਜ਼ੋਰ ਨਾਲ ਬੋਲ ਰਿਹਾ, ਉਹਨੂੰ ਨਹੀਂ ਪਤਾ ਕਿਹੜੀ ਗੱਲ ਕਹਿਣੀ, ਕਿਹੜੀ ਕਹਿਣੀ। ਮੈਨੂੰ ਪਤਾ, ਆਈ ਨੋ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਮੈਨੂੰ ਪਤਾ ਮੈਂ ਗੱਲ ਕਿਹੜੀ ਕਹਿਣੀ ਹੈ। ਮੈਂ ਆਪਣੀ ਫੀਲਿੰਗਸ ਨੂੰ ਕੰਟਰੋਲ 'ਚ ਰੱਖ ਕੇ ਤੁਹਾਡੇ ਨਾਲ ਗੱਲ ਕਰ ਰਿਹਾ। ਮੈਂ ਹੋਰ ਵੀ ਗੱਲਾਂ ਕਹਿ ਸਕਦਾ। ਗੁਰਬਾਣੀ 'ਚ ਵੀ ਐਸੇ ਹੀ ਹੈ, ਲਾਰੇ ਸ਼ੀਮ ਕਦਮ ਕੁੱਤੇ, ਬਹੁਤ ਸਾਰੀਆਂ ਟੋਕਾਂ ਹੈਗੀਆਂ ਗੁਰੂ ਨਾਨਕ ਦੀ ਬਾਰ ਬਾਣੀ ਵਿੱਚ, ਜੈਸੀ ਆਵੇ ਖਸਮ ਕੀ ਬਾਣੀ ਤੈਸਾ ਕੜੀ ਗਿਆਨ ਮਿਲਾਵੇ। ਪਾਪ ਕੀ ਜਾਜੈ ਕਾਲੋ ਤਾਂ ਜੋੜੀ ਮੰਗੇ, ਬਹੁਤ ਕੁਝ ਵੀ ਭਾਜੀ, ਮੈਂ ਤਾਂ ਸਟੂਡੈਂਟ ਹਾਂ। I am just a student, you deal me as a student. ਮੈਨੂੰ ਸਾਰੀਆਂ ਗੱਲਾਂ, ਮੈਂ ਹੋਰ ਵੀ ਬਹੁਤ ਕੁਝ ਕਰ ਸਕਦਾ, ਪਰ ਨਹੀਂ, ਕੰਟਰੋਲ ਦੇ ਵਿੱਚ ਹੈ। ਜੋ ਇੱਕ ਜਿਹੜਾ ਇਹਨਾਂ ਦੇ ਮੈਂਟੈਲਿਟੀ ਬਣੀ ਹੋਈ, ਜਿਹੜੇ ਵੀ ਲੋਕ ਹੈਗੇ ਨੇ, ਉਹਨਾਂ ਦੇ ਮਨ 'ਚ ਜਿਸ ਵੀ, they treat me, they treat my caste. He says Mazhabi Sikh and Valmik. ਤੇ ਪੰਚੋ ਨੇ ਅਧਰਮੀ ਤੇ ਰਾਮਦਾਸੀਆ ਸਿੱਖ ਵੀ ਕੀਤੇ ਸਾਰੇ। ਹੁਣ ਸਾਰੇ ਅਸੀਂ ਦੁਖੀ ਹਾਂ। ਸਾਰੇ ਦੁਖੀ ਹਾਂ। ਕੀ ਕਾਹਦਾ ਰਾਏ, ਕੀ ਫੈਸਲਾ, ਕਾਹਦੀ ਬਾਤ? ਪੱਗ ਲਾਹ ਕੇ, ਸਿਰ ਵੱਢ ਕੇ ਇਹਨੂੰ ਕਹੇ ਮੈਂ ਮਾਫੀ ਮੰਗਦਾ ਜੀ। ਮੇਰੀ ਪੱਗ ਪੈਰਾਂ 'ਚ ਰੋਲ ਕੇ, ਚੰਗੀ ਤਰ੍ਹਾਂ ਨੂੰ ਪਾੜ ਕੇ ਸਿਰ ਤੇ ਰੱਖ ਦਿੱਤੀ, ਲਓ ਜੀ ਮੈਂ ਮਾਫੀ ਮੰਗਦਾ।
ਅੱਛਾ, ਹੁਣ ਪਰਿਵਾਰ ਕੀ ਚਾਹੁੰਦਾ ਹੈ, ਕਿਸ ਤਰੀਕੇ, ਜੇ ਉਹਨਾਂ ਦੇ ਖਿਲਾਫ ਹੁਣ FIR ਹੋਈ ਹੈ, ਤੁਸੀਂ ਇਸ ਮਾਮਲੇ ਦੇ ਵਿੱਚ ਕਿਸ ਤਰੀਕੇ ਕੀ ਚਾਹੁੰਦੇ ਹੈਗੇ ਹੋ ਕਿ
First step, this is my first step. ਮੇਰੀ ਬੇਟੀ ਹੈ, ਧੀਏ ਮੇਰੀਏ, ਤੁਹਾਨੂੰ ਇੱਜ਼ਤ ਆਪਣੀ ਪਿਆਰੀ, ਮੈਨੂੰ ਆਪਣੀ ਇੱਜ਼ਤ, ਮੇਰੀ ਕੌਮ ਦੀ ਮੈਨੂੰ ਇੱਜ਼ਤ ਪਿਆਰੀ ਹੈ। ਜੀ। ਜਸਟ ਇਲੈਕਸ਼ਨ ਲੜ ਲੈਣ ਤਰਨ ਤਾਰਨ, 27 ਦਾ ਇਲੈਕਸ਼ਨ ਆਏਗਾ, ਆਫਟਰ we will see, ਦੇਖਾਂਗੇ ਕੀ ਹੁੰਦਾ ਹੈ। What will happen? ਸਮਾਂ ਆਉਣ ਦਿਓ, ਫਿਰ we will see ਕਿ ਰਾਜਾ ਕਿੱਥੇ ਸਟੈਂਡ ਕਰਦਾ, ਜੋਗਿੰਦਰ ਸਿੰਘ ਕਿੱਥੇ ਸਟੈਂਡ ਕਰਦਾ। Let us see. ਮੇਰਾ ਬੱਚਾ ਵੀ ਪੋਲਿਟਿਕਸ ਹੈਗਾ, ਦੇਖਾਂਗੇ ਕਿੱਥੇ ਸਟੈਂਡ ਕਰਦੇ।
ਅੱਛਾ, ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਪਾਰਟੀ ਦੇ ਵਿੱਚ ਰਹਿੰਦੇ ਨੇ, ਤੁਸੀਂ ਚਾਹੁੰਦੇ ਹੋ ਕਿ ਕਾਂਗਰਸ ਪਾਰਟੀ ਜਾਂ ਹਾਈਕਮਾਨ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਲਵੇ ਕਾਂਗਰਸ ਪਾਰਟੀ ਦੇ ਵਿੱਚ?
ਉਹਨਾਂ ਨੇ ਲੈਣਾ। ਮੇਰਾ ਐਕਸ਼ਨ ਵੱਖਰਾ ਹੈਗਾ। ਮੇਰੇ ਜੋ ਸਿਰ 'ਚ ਸੁਆਹ ਪਾਈ ਹੈ ਨਾ, ਮੈਂ ਉਹ ਧੋ ਕੇ ਉਹਦੇ ਸਿਰ 'ਚ ਪਾਉਣਾ। ਜੋ ਸੁਆਹ ਸਾਡੇ ਤੇ ਟਰੀਟ ਕੀਤਾ ਜਾਂ ਸਾਡੀਆਂ ਬੇਟੀਆਂ ਨੂੰ ਜਾਂ ਸਾਡੇ ਬਜ਼ੁਰਗਾਂ ਨੂੰ, ਜਿਹੜੇ ਐਡੇ ਵੱਡੇ ਲੀਡਰ ਹੋਏ ਆ, ਵਾਜਪਾਈ ਸਾਹਿਬ ਬਣੇ ਸੀ ਅੱਠ ਵਾਰ, ਤੇ ਬੂਟਾ ਸਿੰਘ ਤੋਂ ਅੱਠ ਵਾਰ ਬਣੇ। ਤੇ ਉਹਦਾ ਜਿਹਨਾਂ ਜੋ ਕੁਛ ਬੂਟਾ ਸਿੰਘ ਨੇ ਕਮਿਊਨਿਟੀ ਨਾਲ, ਉਹ SC commission ਦੇ ਜੋ ਚੇਅਰਮੈਨ ਰਹੇ, ਸਫਾਈ ਸੇਵਕ ਕਮਿਸ਼ਨ ਦੇ ਚੇਅਰ ਉਹਨਾਂ ਨੇ ਖੁਦ ਸਥਾਪਿਤ ਕੀਤਾ। ਇੰਡੀਆ ਗੇਟ ਉਹਨਾਂ ਬਹੁਤ ਵੱਡੀ ਰੈਲੀ ਕੀਤੀ, ਸਾਰੇ ਇੰਡੀਆ ਤੋਂ ਲੋਕ ਇਕੱਠੇ ਆਏ, ਅਸੀਂ ਬੱਸਾਂ ਭਰ ਕੇ ਗਏ ਬੀਬਾ ਜੀ। ਉੱਥੇ ਉਹਨਾਂ ਨੇ ਉਸ ਵੇਲੇ ਗੌਰਮੈਂਟ ਦੇ ਕੋਲੋਂ SC commission ਬਣਾਇਆ, ਸਫਾਈ ਸੇਵਕ SC commission, ਜਿਹਦੇ ਹੁਣ ਚੇਅਰਮੈਨ ਸਟੇਟਾਂ 'ਚ ਵੀ ਲੱਗਦੇ ਨੇ, ਸਾਡੇ ਤੋਂ ਜਲੰਧਰ ਦਾ ਲੱਗਾ ਹੋਇਆ ਮੁੰਡਾ। ਹਾਂਜੀ। ਤੇ I think ਬੂਟਾ ਸਿੰਘ ਨੇ ਕੀ ਨਹੀਂ ਕੀਤਾ। ਬੂਟਾ ਸਿੰਘ ਨੇ ਦੱਬੇ ਕੁਚਲਾਂ ਲਈ, ਚਾਹੇ ਕਿਸੇ ਵੀ ਸਟੇਟ ਦੀ, ਉਹਨਾਂ ਨੇ ਆਪਣੇ ਕੋਰ ਆਫ the heart ਉਹਨਾਂ ਜੋ ਕੁਛ ਕਰ ਕੀਤਾ, ਬਿਲਕੁਲ ਕੀਤਾ, ਸਟੈਂਡ ਕੀਤਾ। ਕਿੰਨੇ ਅਫਸਰ ਸਟੈਂਡ ਕੀਤੇ, ਕਿੰਨੇ ਅਫਸਰ ਪੰਜਾਬ ਦੇ ਵਿੱਚ ਇੱਥੇ ਲੈ ਕੇ ਆਏ ਬਾਹਰੋਂ, ਮੈਨੂੰ ਪਤਾ ਕਿਹੜਾ ਗੱਲ ਹੈ, ਮੈਂ ਨਾ, I don't close the name. ਮੈਂ ਇਹ ਵੀ ਦੱਸਦਾ, ਉਸ ਵੇਲੇ ਚੀਫ ਸੈਕਟਰੀ ਸੀ ਜਿਸ ਮਿਸਟਰ ਰੇ ਗਵਰਨਰ ਸਨ, ਮਿਸਟਰ ਰੇ ਗਵਰਨਰ ਸਨ। ਤਿੰਨ ਵਾਰੀ ਮੈਂ ਚੀਫ ਸੈਕਟਰੀ ਨੂੰ ਐਕਸਟੈਂਸ਼ਨ ਲਵਾਈ ਹੈ ਮਿਸਟਰ ਰੇ ਕੋਲੋਂ। ਬੂਟਾ ਸਿੰਘ ਤਾਂ ਉਦੋਂ ਹੈ ਨਹੀਂ ਸੀ ਉੱਥੇ, ਲੇਕਿਨ ਬੂਟਾ ਦਿੱਲੀ ਸੀ, ਪਰ ਮੈਂ ਜਾਂਦਾ ਸੀ ਗਵਰਨਰ, ਅਸੀਂ ਨਾਈਟ ਸਟੇ ਵੀ ਉੱਥੇ ਕਰਦੇ ਸੀ। ਸੋ ਇਸ ਕਰਕੇ ਮੇਰਾ ਆਹ ਜਿਹੜਾ ਹਸਪੀਟਲ ਫਗਵਾੜੇ ਬਣਿਆ 100 ਬੈੱਡਡ, ਗਵਰਨਰ ਰੇ ਦਾ ਨੀਂਹ ਪੱਥਰ ਰੱਖਿਆ, ਉੱਥੇ ਲਿਖਿਆ 89 ਦੇ ਵਿੱਚ।
ਅੱਛਾ ਮਾਨ ਸਾਹਿਬ, ਜਿਸ ਤਰੀਕੇ ਬਿਆਨਬਾਜ਼ੀ ਹੁੰਦੀ ਹੈ, ਤੁਹਾਨੂੰ ਲੱਗਦਾ ਹੈ ਕਿ ਬੂਟਾ ਸਿੰਘ ਕਾਫੀ ਉੱਚੇ ਅਹੁਦਿਆਂ ਤੇ ਰਹਿ ਚੁੱਕੇ ਨੇ, ਹੈ ਨਾ? ਜਿਸ ਤਰੀਕੇ ਤੁਸੀਂ ਵੀ ਦੱਸਿਆ, ਤਾਂ ਅਸੀਂ ਵੀ ਜਾਣਦੇ ਹਾਂ ਕਿ ਕੇਂਦਰੀ ਗ੍ਰਹਿ ਮੰਤਰੀ ਵੀ ਉਹ ਰਹੇ ਨੇ। ਇਸ ਤਰੀਕੇ ਦੇ ਬਿਆਨਬਾਜ਼ੀ ਹੁੰਦੀ ਹੈ, ਤੁਹਾਨੂੰ ਲੱਗਦਾ ਹੈ ਕਿ ਅੱਜ ਦੀ ਪੀੜ੍ਹੀ ਉਹਨਾਂ ਦੇ ਜਿਹੜੇ ਕੰਮ ਨੇ ਉਹਨੂੰ ਭੁੱਲਦੀ ਜਾ ਰਹੀ ਹੈ ਜਾਂ ਫਿਰ ਉਹਨਾਂ ਨੂੰ ਓਨਾ ਜਿਹੜਾ ਮਾਨ ਨਹੀਂ ਦੇ ਰਹੀ?
ਨਹੀਂ, ਕਿਹਨੂੰ ਦੇ ਰਹੀ ਮਾਨ? ਬੂਟਾ ਸਿੰਘ ਨੂੰ? ਬੂਟਾ ਸਿੰਘ ਮਾਨ ਲਿਆ, ਬੂਟਾ ਸਿੰਘ ਲੈ ਰਿਹਾ ਮਾਨ। ਬੂਟਾ ਸਿੰਘ ਮਾਨ ਨਹੀਂ ਦੇ ਰਹੇ। ਇਹ ਕੌਣ ਹੁੰਦੇ? ਇਹ ਲੋਕ ਮਾਨ ਦੇਣ ਵਾਲੇ ਜਿਹੜੇ ਆ ਜੋ ਉਹਨੇ ਵਰਡਸ ਕਹੇ ਹੈ, I can't repeat. ਇਹ ਸ਼ੇਮਫੁਲ ਵਰਡ ਯਾਰ, ਜੋ ਇੱਕ ਐਜੂਕੇਟਡ ਬੰਦਾ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਵੇ, ਜਿਸ ਦੇ ਸਿਸਟਮ ਵਿੱਚ ਅੱਜ ਜੋ ਕੁਛ ਮੈਂ ਤੁਹਾਨੂੰ ਦੱਸਿਆ, Mr. Buta Singh do this in the office, he was the alone general secretary, sir, Mr. Buta Singh. ਜੇ ਰਜਿਸਟ੍ਰੇਸ਼ਨ ਦੇ ਪੰਜੇ ਦੀ ਵੀ ਨਿਸ਼ਾਨ ਦੀ ਰਜਿਸਟ੍ਰੇਸ਼ਨ ਸਰਦਾਰ ਬੂਟਾ ਸਿੰਘ ਦੇ ਨਾਂ ਤੇ ਹੋਵੇ ਤੇ ਬੂਟਾ ਸਿੰਘ ਨੂੰ ਤੁਸੀਂ ਆਹ ਪਿਆਰ ਕਰਦੇ ਹੋ, ਤੁਸੀਂ ਇਹ ਰਿਸਪੈਕਟ ਦਿੰਦੇ ਹੋ ਆਪਣੇ ਬਜ਼ੁਰਗ ਨੂੰ। ਹੁਣ ਸਿਰ ਤੇ ਕੀ ਸਿਰ ਤੇ ਰੱਖੇਗਾ? ਕਿ ਮੈਂ ਕਹਿ ਦੇਣਾ, ਤੂੰ ਸਾਡੀ ਜਾਨ ਛੱਡ, ਅਸੀਂ ਤੈਨੂੰ ਸਿਰ ਤੇ ਰੱਖਦੇ, ਸਾਡਾ ਪੱਲਾ ਛੱਡ।
ਹਾਂ, ਉਹਨਾਂ ਦਾ ਮੈਂ ਬਿਆਨ ਸੁਣ ਰਹੀ ਸੀ, ਉਹ ਕਹਿ ਰਹੇ ਸੀ ਕਿ ਮੇਰੇ ਪਿਤਾ ਸਮਾਨ ਨੇ।
ਮੈਂ ਨਹੀਂ ਬਲੀਵ ਕਰਦਾ, ਨਹੀਂ, ਮੇਰੀ ਕੌਮ, ਮੇਰੀ ਕਾਸਟ, ਮੇਰੀ ਆ ਜਥੇਬੰਦੀ ਜਿਹੜੀ ਹੈ, ਜਾਂ ਜਿੰਨੇ ਵੀ ਅਸੀਂ ਦਲਿਤ ਲੋਕ ਹੈਗੇ ਆ ਪੰਜਾਬ ਵਿੱਚ 34-35%, we don't believe in ਜੇ ਮਾਫੀਨਾਮੇ ਚ, ਨੋ, ਨੋ।
ਅੱਛਾ, ਹੁਣ ਤੁਸੀਂ ਕਾਨੂੰਨੀ ਲੜਾਈ ਲੜੋਗੇ ਉਹਨਾਂ ਦੇ ਖਿਲਾਫ ਪੂਰੀ?
ਪੋਲੀਟੀਕਲ ਵੀ ਲੜਾਂਗੇ ਜੀ, ਸਮਾਜਿਕ ਵੀ ਲੜਾਂਗੇ। ਇਹਦੀ ਵੀ ਹਿਸਟਰੀ ਕੱਢੀ ਹੈ, ਕੱਢੀ ਹੈਗੀ ਹਿਸਟਰੀ ਇਹਦੀ, ਇਹਦੇ ਫਾਦਰ ਦੀ ਗੱਲ ਸਾਰੀ ਕੱਢੀ ਹੋਈ ਹੈ, ਉਹ ਵੀ ਕੱਢ ਲਾਂਗੇ, ਉਹ ਵੀ ਛਾਪਾਂਗੇ, ਸਾਰਾ ਕੁਝ ਕਰਾਂਗੇ, ਉਹ ਵੀ ਤੁਹਾਨੂੰ ਦੱਸੂਗਾ। ਉਹ ਵੱਖਰਾ ਇੱਕ ਸਬਜੈਕਟ ਹੈ। ਸਭ ਕੁਝ ਕਰਾਂਗੇ ਜੋ ਮੇਰੇ ਲਈ ਯੋਗ ਹੋਏਗਾ, as a man, as a good Sikh, I will do.
ਅੱਛਾ, ਆਖਿਰ ਦੇ ਵਿੱਚ ਮਾਨ ਸਾਹਿਬ, ਮੈਂ ਇਹੀ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ ਕਿ ਤੁਸੀਂ ਵੀ ਕਾਂਗਰਸ ਪਾਰਟੀ ਦੇ ਵਿੱਚ ਰਹੇ, ਹੈ ਨਾ, ਉਹਨਾਂ ਦਾ ਸਟਰਕਚਰ ਤੁਸੀਂ ਜਾਣਦੇ ਹੋ ਕਿ ਕਿਸ ਤਰੀਕੇ ਦਾ ਹੈ। ਜਦੋਂ ਇਸ ਤਰੀਕੇ ਦੀ ਘਟਨਾ ਹੁੰਦੀ ਹੈ, ਇੱਕ ਤਾਂ ਕਾਂਗਰਸ ਪਾਰਟੀ ਨੂੰ ਨੁਕਸਾਨ ਤੁਹਾਨੂੰ ਲੱਗਦਾ ਕਿ ਹੋ ਸਕਦਾ ਹੈ, ਤਾਂ ਦੂਸਰੇ ਪਾਸੇ ਮੈਂ ਜਾਣਨਾ ਚਾਹਾਂਗੀ ਕਿ ਹਾਈ ਕਮਾਨ ਕਾਂਗਰਸ ਜਿਹੜੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਕੋਈ ਐਕਸ਼ਨ ਲੈ ਸਕਦੇ ਨੇ?
ਉਹ ਹਾਈ ਕਮਾਂਡ ਦੀ ਡਿਊਟੀ ਹੈ, ਮੇਰੀ ਨਹੀਂ। ਕਿਸੇ ਨੂੰ, ਮੈਨੂੰ ਕੀ ਉਪਦੇਸ਼ ਦੇਣ ਦੀ ਲੋੜ ਹੈ? ਉਹ ਨਿਆਣੇ ਆ ਬੱਚੇ, ਉਹ ਉੱਥੇ ਜਿਹੜੇ ਬੈਠੇ ਦਿੱਲੀ ਕਾਂਗਰਸ ਵਾਲੇ, ਉਹਨਾਂ ਨੂੰ ਪਤਾ ਬੂਟਾ ਸਿੰਘ ਤੇ ਦਫ਼ਤਰ 'ਚ ਬਹਿ ਕੇ ਇਕੱਲਾ ਜਨਰਲ ਸੈਕਟਰੀ ਤੇ ਬੱਚਿਆਂ ਨੂੰ ਲੈ ਕੇ ਇੱਥੇ ਬੈਠਾ ਸੀ। ਬੂਟਾ ਸਿੰਘ ਕੋਲ ਘਰ ਵੀ ਸੀ, ਸਭ ਕੁਝ ਸੀ। ਲੇਕਿਨ ਬੂਟਾ ਸਿੰਘ do this job, party ਲਈ ਜੌਬ ਕੀਤੀ ਇਮਾਨਦਾਰੀ ਨਾਲ। ਮੈਂ ਕਹਿ ਰਿਹਾ ਇੱਕ ਜਨਰਲ ਸੈਕਟਰੀ ਸੀ, ਹੁਣ ਕਿੰਨੇ ਜਨਰਲ ਸੈਕਟਰੀ ਜਿਹੜੇ ਸਟੇਟਾਂ ਨੂੰ ਸੰਭਾਲਦੇ ਨੇ?
ਬੂਟਾ ਸਿੰਘ ਨੇ ਤਨ ਮਨ ਧਨ ਸਭ ਕੁਝ ਪਾਰਟੀ ਨੂੰ ਦਿੱਤਾ ਤੇ ਬੂਟਾ ਸਿੰਘ ਦੀ ਝੋਲੀ 'ਚ, ਮਰੇ ਦੀ ਝੋਲੀ 'ਚ ਆ ਤੁਸੀਂ ਪਾ ਰਹੇ ਹੋ ਜੋ ਰਾਜਾ ਵੜਿੰਗ ਨੇ ਪਾਇਆ। ਇਹ ਸਾਨੂੰ ਅਵਾਰਡ ਦਿੱਤਾ ਉਹਨੇ, ਰਾਜਾ ਵੜਿੰਗ ਨੇ, ਪੰਜਾਬ ਦੇ ਵਿੱਚ। ਮਿਹਰਬਾਨੀ ਉਹਦੀ। ਮੋੜਾਂਗੇ, ਦੁੱਗਣਾ ਚੌਗੁਣਾ ਕਰਕੇ ਮੋੜਾਂਗੇ ਸਾਹਿਬ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ।
Thank you ਬੇਟਾ।
ਜੀ, ਤਾਂ ਮੇਰੇ ਨਾਲ ਜੋਗਿੰਦਰ ਸਿੰਘ ਮਾਨ ਮੌਜੂਦ ਸੀਗੇ, ਜਿਨ੍ਹਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਹੈ, ਜੋ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਸਰਦਾਰ ਬੂਟਾ ਸਿੰਘ ਹੋਰਾਂ ਦੇ। ਉਹਨਾਂ ਦੇ ਮਨ ਨੂੰ ਕਾਫੀ ਠੇਸ ਪਹੁੰਚੀ ਹੈ, ਕਿਉਂਕਿ ਸਵਰਗਵਾਸੀ ਨੇ ਬੂਟਾ ਸਿੰਘ, ਕੇਂਦਰੀ ਗ੍ਰਹਿ ਮੰਤਰੀ ਰਹਿ ਚੁੱਕੇ ਨੇ, ਉੱਚੇ ਅਹੁਦਿਆਂ ਤੇ ਰਹਿ ਚੁੱਕੇ ਨੇ। ਜਦੋਂ ਉਹਨਾਂ ਦੇ ਖਿਲਾਫ ਅਜਿਹਾ ਬਿਆਨ ਕਾਂਗਰਸ ਹੀ ਪਾਰਟੀ ਦੇ ਜਿਹੜੇ ਪ੍ਰਧਾਨ ਨੇ, ਪੰਜਾਬ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਦਿੱਤਾ ਜਾਂਦਾ ਤਾਂ ਕਾਫੀ ਮਨ ਨੂੰ ਠੇਸ ਪਹੁੰਚੀ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਾਨੂੰਨੀ ਲੜਾਈ ਜਿਹੜੀ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਖਿਲਾਫ ਲੜਾਂਗੇ, ਪੋਲੀਟੀਕਲ ਲੜਾਈ ਲੜੀ ਜਾਏਗੀ, ਸਮਾਜਿਕ ਤੌਰ ਤੇ ਜਿਸ ਤਰੀਕੇ ਦੀ ਵੀ ਲੜਾਈ ਹੋਵੇ, ਲੰਬੀ ਲੜਾਈ ਲੜਨ ਦੀ ਉਹਨਾਂ ਦੇ ਵੱਲੋਂ ਗੱਲ ਕਹੀ ਹੈ। ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਖਿਲਾਫ FIR ਵੀ ਦਰਜ ਹੋ ਚੁੱਕੀ ਹੈ। ਅੱਜ ਉਸ ਮਾਮਲੇ ਦੇ ਵਿੱਚ ਪੇਸ਼ੀ ਵੀ ਜਿਹੜੀ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਹੋਏਗੀ। ਤਾਂ ਕੀ ਕੁਝ ਇਸ ਮਾਮਲੇ ਦੇ ਵਿੱਚ ਐਕਸ਼ਨ ਹੁੰਦਾ ਹੈ, ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਸਮੇਂ ਕਸੂਤੇ ਫਸਦੇ ਹੋਏ ਨਜ਼ਰ ਆ ਰਹੇ ਨੇ। ਤਾਂ ਫਿਲਹਾਲ ਇਸ ਸ਼ੋਅ ਦੇ ਵਿੱਚ ਇੰਨਾ ਹੀ, ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਵੇਖਦੇ ਰਹੋ RPD 24।
Thank you ਬੇਟਾ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।